ਕਿੰਨੀ ਕੁ ਖੁਸ਼ੀ ਹੈ ਧੀ ਨੇ ਅੱਜ ਮੁਕਾਮ ਹਾਸਲ ਕੀਤਾ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ ਮੈਨੂੰ।
ਹੂੰ ਜਦੋਂ ਰਿਜ਼ਲਟ ਆਇਆ ਕਿਵੇਂ ਦਾ ਲੱਗਿਆ ਤੁਹਾਨੂੰ?
ਇੰਨੀ ਖੁਸ਼ੀ ਤੇ ਮਾਰਾ ਮੇਰੇ ਅੱਖ 'ਚ ਆਂਸੂ ਵਗਣ ਲੱਗ ਗਏ, ਇੰਨੀ ਖੁਸ਼ੀ ਹੋਈ ਮੇਰੀ ਧੀ ਨੇ ਇੰਨੇ ਜ਼ਿਆਦਾ ਸਾਡਾ ਨਾਮ ਰੋਸ਼ਨ ਕੀਤਾ ਹੈ। ਪਹਿਲੀ ਵਾਰੀ ਸਾਡੇ ਫੈਮਿਲੀ 'ਚ ਮੇਰੀ ਕੁੜੀ ਨੇ ਏਦਾਂ ਰੈਂਕ ਹਾਸਲ ਕੀਤਾ ਹੈ।
ਬਿਲਕੁਲ। ਕਿੰਨੀ ਖੁਸ਼ੀ ਹੈ ਜੀ, ਬੇਟੀ ਨੇ ਮੈਰਿਟ ਦੇ ਵਿੱਚ ਨਾਮ ਲੈ ਕੇ ਆਈ ਹੈ, ਕਿੰਨੀ ਖੁਸ਼ੀ ਹੁੰਦੀ ਹੈ?
ਸਰ, ਬਹੁਤ ਖੁਸ਼ੀ ਹੈ। ਪਹਿਲ ਮੈਂ ਪਹਿਲੇ ਵੀ ਕਹਿ ਚੁੱਕਿਆ ਕਿ ਇਹ ਇਹ ਸਭ ਤੋਂ ਜ਼ਿਆਦਾ ਖੁਸ਼ੀ ਮੈਨੂੰ ਸਕੂਲ ਵਾਲੇ ਪਾਸੋਂ ਹੈ। ਉਹਨਾਂ ਮੇਰੀ ਹਰ ਜਗ੍ਹਾ ਹੈਲਪ ਕੀਤੀ ਹੈ, ਖਾਸ ਕਰਕੇ ਗੀਤਾ ਮੈਡਮ ਜੀ ਐਂਡ ਇਹਨਾਂ ਪ੍ਰਿੰਸੀਪਲ ਸਰ ਜੀ। ਇਹਨਾਂ ਨੇ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ, ਕਿਸੇ ਦੀ ਚਿੰਤਾ ਕਰਨ ਵਾਸਤੇ ਨਹੀਂ ਕਿਹਾ। ਜਿਵੇਂ ਤੁਹਾਡੇ ਬੱਚੇ ਉਵੇਂ ਸਾਡੇ ਘਰ ਦੇ ਬੱਚੇ।
ਸਾਨੂੰ ਰਿਜ਼ਲਟ ਐਵੇਂ ਆਇਆ, ਸਾਨੂੰ ਲੱਗਿਆ ਕਿ ਮਤਲਬ ਇਹ ਸੁਪਨੇ 'ਚ ਹੀ ਹੈ, ਸਾਨੂੰ ਬਲੀਵ ਨਹੀਂ ਹੋ ਰਿਹਾ ਸੀਗਾ ਤੇ ਮੈਨੂੰ ਇੰਨੀ ਖੁਸ਼ੀ ਸੀਗੀ, ਮੈਂ ਰੋਣ ਲੱਗ ਪਈ ਸੀ। ਉਹਨਾਂ ਦੇ ਚਿਹਰੇ 'ਤੇ ਬਹੁਤ ਵੱਡੀ ਖੁਸ਼ੀ ਸੀਗੀ। ਉਹਨਾਂ ਨੂੰ ਬਲੀਵ ਬਲੀਵ ਸੀ ਵੀ ਮੈਂ ਮੈਰਿਟ 'ਚ ਆਵਾਂਗੀ ਤੇ ਮੈਂ ਜਦੋਂ ਵੀ ਹੁੰਦਾ ਸੀ, ਮੈਂ ਬਹੁਤ ਵੇਟ ਕਰਦੀ ਪਈ ਸੀ ਰਿਜ਼ਲਟ ਦਾ। ਅਸੀਂ ਰੋਜ਼ ਮੈਮ ਨੂੰ ਆਪਣੇ ਪੁੱਛਣਾ ਹੁੰਦਾ ਸੀ ਤੇ ਮੈਮ ਕਹਿੰਦੇ ਸੀਗੇ ਆਉਣ ਵਾਲਾ ਬਸ।
ਧੀਆਂ ਮੁਕਾਮ ਹਾਸਲ ਕਰਦੀਆਂ ਤਾਂ ਖੁਸ਼ੀ ਹੁੰਦੀ ਹੈ। ਫਿਰੋਜ਼ਪੁਰ ਦੇ ਵਿੱਚ ਵੀ ਇੱਕ ਧੀ ਨੇ ਮੁਕਾਮ ਹਾਸਲ ਕੀਤਾ ਹੈ। ਅੱਠਵੀਂ ਦਾ ਰਿਜ਼ਲਟ ਆਇਆ ਹੈਗਾ ਪੰਜਾਬ ਬੋਰਡ ਦਾ ਆਇਆ ਤਾਂ ਫਿਰੋਜ਼ਪੁਰ ਦੇ ਵਿੱਚ ਮੈਰਿਟ ਲਿਸਟ ਦੇ ਵਿੱਚ ਆਈ ਹੈਗੀ ਹੈ, ਤਾਂ ਖੁਸ਼ੀ ਹੁੰਦੀ ਹੈ ਜਦੋਂ ਧੀਆਂ ਅੱਗੇ ਵੱਧਦੀਆਂ ਹੈਗੀਆਂ ਨੇ। ਮਾਪਿਓ ਦੇ ਵੀ ਸੁਪਨੇ ਹੁੰਦੇ ਨੇ, ਤਾਂ ਅੱਜ ਇਸ ਧੀ ਨੇ ਸਾਕਾਰ ਕੀਤੇ ਹੈਗੇ ਨੇ, ਗਵਰਨਮੈਂਟ ਟੀਚਰ ਬਣਨਾ ਚਾਹੁੰਦੀ। ਗੱਲਬਾਤ ਕਰਾਂਗੇ ਇਸ ਦੇ ਨਾਲ ਸਾਰੀ। ਬੇਟਾ, ਕੀ ਨਾਮ ਹੈ ਤੁਹਾਡਾ ਪੂਰਾ?
Sir, my name is Kashish from C K Senior Secondary School.
ਅਹ ਕਿੱਦਾਂ ਦੇਖਦੇ ਹੋ ਕਿ ਇਹ ਜਿਹੜਾ ਸੁਪਨਾ ਸੀਗਾ ਤੁਹਾਨੂੰ, ਜਦੋਂ ਰਿਜ਼ਲਟ ਆਇਆ ਤਾਂ ਕਿੱਦਾਂ ਦਾ ਲੱਗਾ?
ਸਾਨੂੰ ਰਿਜ਼ਲਟ ਐਵੇਂ ਆਇਆ, ਸਾਨੂੰ ਲੱਗਿਆ ਕਿ ਮਤਲਬ ਇਹ ਸੁਪਨੇ 'ਚ ਹੀ ਹੈ, ਸਾਨੂੰ ਬਲੀਵ ਨਹੀਂ ਹੋ ਰਿਹਾ ਸੀਗਾ ਤੇ ਮੈਨੂੰ ਇੰਨੀ ਖੁਸ਼ੀ ਸੀਗੀ, ਮੈਂ ਰੋਣ ਲੱਗ ਪਈ ਸੀ ਤੇ ਬਾਅਦ 'ਚ ਮੈਂ ਆਪਣੇ ਮੰਮਾ ਮਦਰ ਨੂੰ ਦੱਸਿਆ ਤੇ ਮੇਰੇ ਮੰਮੀ ਪਾਪਾ ਵੀ ਬਹੁਤ ਖੁਸ਼ ਸੀ।
ਅਹ ਜਦੋਂ ਤੁਹਾਡੇ ਮੰਮਾ ਪਾਪਾ ਨੂੰ ਇਹ ਪਤਾ ਲੱਗਾ ਤਾਂ ਉਹਨਾਂ ਦੇ ਉਸ ਟਾਈਮ ਚਿਹਰੇ ਤੇ ਕਿਵੇਂ ਦੀ ਖੁਸ਼ੀ ਸੀਗੀ?
ਉਹਨਾਂ ਦੇ ਚਿਹਰੇ 'ਤੇ ਬਹੁਤ ਵੱਡੀ ਖੁਸ਼ੀ ਸੀਗੀ। ਉਹਨਾਂ ਨੂੰ ਬਲੀਵ ਬਲੀਵ ਸੀ ਵੀ ਮੈਂ ਮੈਰਿਟ 'ਚ ਆਵਾਂਗੀ ਤੇ ਮੈਂ ਜਦੋਂ ਵੀ ਹੁੰਦਾ ਸੀ, ਮੈਂ ਬਹੁਤ ਵੇਟ ਕਰਦੀ ਪਈ ਸੀ ਰਿਜ਼ਲਟ ਦਾ। ਅਸੀਂ ਰੋਜ਼ ਮੈਮ ਨੂੰ ਆਪਣੇ ਪੁੱਛਣਾ ਹੁੰਦਾ ਸੀ ਤੇ ਮੈਮ ਕਹਿੰਦੇ ਸੀਗੇ ਆਉਣ ਵਾਲਾ ਬਸ।
ਤੇ ਅਹ ਪਾਪਾ ਕੀ ਕਹਿੰਦੇ ਸੀ ਉਸ ਟਾਈਮ ਦੇ ਉੱਤੇ? ਪਹਿਲੇ ਕੀ ਕਹਿੰਦੇ ਹੈਗੇ ਸੀ ਜਦੋਂ ਤੁਹਾਨੂੰ ਪੜ੍ਹਨ ਲਈ ਕਹਿੰਦੇ ਸੀ?
ਅਹ ਮੇਰੇ ਪਾਪਾ ਤਾਂ ਇਹੀ ਕਹਿੰਦੇ ਹੁੰਦੇ ਸੀ, ਤੂੰ ਵਧੀਆ ਪੜ੍ਹ, ਵਧੀਆ ਪਰਸੈਂਟੇਜ ਲੈ ਕੇ ਆ। ਤੁਹਾਨੂੰ ਕਿੰਨਾ ਸਪੋਰਟ ਕਰਦੇ ਨੇ ਟੀਚਰਸ we, and ਮੇਰੇ ਸਾਰੇ ਟੀਚਰਸ ਮੈਨੂੰ ਬਹੁਤ ਸਪੋਰਟ ਕਰਦੇ। ਮੈਂ ਉਹਨਾਂ ਦਾ ਬਹੁਤ ਵੱਡਾ thank you ਕਹਿਣਾ ਚਾਹਾਂਗੀ।
ਅਹ ਅੱਗੇ ਕੀ ਤੁਸੀਂ ਬਣਨਾ ਚਾਹੁੰਦੇ ਹੈਗੇ ਹੋ?
ਮੈਂ ਗੌਰਮੈਂਟ ਟੀਚਰ ਬਣਨਾ ਚਾਹੁੰਦੀ ਹਾਂ।
ਉਹੀ ਗਵਰਨਮੈਂਟ ਟੀਚਰ ਹੀ ਕਿਉਂ ਬਣਨਾ ਚਾਹੁੰਦੇ ਹੋ ਤੁਸੀਂ?
ਮੇਰੇ ਮਦਰ ਦਾ ਸੁਪਨਾ।
ਮਦਰ ਦਾ ਸੁਪਨਾ ਹੈ।
ਹਾਂਜੀ।
ਕੀ ਲੱਗਦਾ ਹੈਗਾ ਕਿ ਗਵਰਨਮੈਂਟ ਟੀਚਰ ਬਣ ਕੇ ਤੁਸੀਂ ਅੱਗੇ ਅਹ, ਕਿਵੇਂ ਬੱਚਿਆਂ ਨੂੰ ਤੁਸੀਂ ਪੜ੍ਹਾਓਗੇ?
ਮੈਂ ਚਾਹੁੰਦੀ ਹਾਂ ਜਿਵੇਂ ਅਸੀਂ ਐਵੇਂ ਮੈਰਿਟ 'ਚ ਆਉਂਦੇ ਹਾਂ, ਉਹਨਾਂ ਨੂੰ ਵੀ ਵਧੀਆ ਐਜੂਕੇਸ਼ਨ ਮਿਲੇ ਤਾਂ ਉਹ ਵੀ ਮੈਰਿਟ 'ਚ ਆਉਣ, ਬਹੁਤ ਵਧੀਆ ਪੜ੍ਹਨ ਉਹ ਵੀ।
ਹੂੰ ਤਾਂ ਕਿੰਨੇ ਘੰਟੇ ਤੁਸੀਂ ਪੜ੍ਹਾਈ ਕਰਦੇ ਹੈਗੇ ਹੋ?
ਚਾਰ ਤੋਂ ਪੰਜ ਘੰਟੇ।
ਚਾਰ ਤੋਂ ਪੰਜ ਘੰਟੇ ਬਸ। ਅੱਗੇ ਹੋਰ ਅ, ਜਦੋਂ ਵੱਡੀਆਂ ਕਲਾਸਾਂ ਆਉਣੀਆਂ, ਫਿਰ ਹੋਰ ਮਿਹਨਤ ਕਰਨੀ ਪਊਗੀ ਤੇ ਕਰੋਗੇ ਫਿਰ ਉਨੀ ਮਿਹਨਤ?
ਹਾਂਜੀ, ਹੋਰ ਮਿਹਨਤ ਕਰਨੀ ਪੈਣੀ। ਹਾਂਜੀ ਸਰ। ਹਾਂਜੀ ਸਰ।
ਖੁਸ਼ੀ ਹੈ ਪੂਰੀ?
ਬਹੁਤ ਖੁਸ਼ੀ ਹੈ ਸਰ ਮੈਨੂੰ।
ਤਾਂ ਬਿਲਕੁਲ ਚਿਹਰੇ ਦੇ ਉੱਤੇ ਸਾਫ਼ ਤੌਰ ਤੇ ਨਜ਼ਰ ਆਉਂਦਾ ਕਿ ਬੇਟੀ ਦੇ ਖੁਸ਼ੀ ਕਿੰਨੀ ਹੈਗੀ ਹੈ ਔਰ ਹੋਣੀ ਵੀ ਚਾਹੀਦੀ ਹੈਗੀ ਹੈ। ਸਾਡੇ ਨਾਲ ਮੈਮ ਵੀ ਮੌਜੂਦ ਹੈ। ਮੈਮ, ਕਿੰਨੀ ਖੁਸ਼ੀ ਹੈ ਕਿ ਤੁਹਾਡੇ ਸਕੂਲ ਦੀ ਇੱਕ ਧੀ ਨੇ, ਬੱਚੀ ਨੇ ਐਡਾ ਵਧੀਆ ਰਿਜ਼ਲਟ ਲੈ ਕੇ ਆਂਦਾ ਹੈ?
ਸਰ, ਇਹ ਬਹੁਤ ਵੱਡਾ ਪ੍ਰਾਊਡ ਹੈ ਸਾਡੇ ਵਾਸਤੇ। ਜਿਸ ਤਰ੍ਹਾਂ ਕਿ ਗੁੜੀਆ ਨੇ ਤੁਹਾਨੂੰ ਦੱਸਿਆ, ਫੋਰ ਟੂ ਫਾਈਵ ਆਵਰਸ ਇਹ ਐਕਸਟਰਾ ਮਿਹਨਤ ਕਰਦੀ ਸੀ ਸਰ। ਸਕੂਲ ਆਵਰਸ, ਉਸ ਤੋਂ ਬਾਅਦ ਐਕਸਟਰਾ ਕਲਾਸਿਸ, ਉਸ ਤੋਂ ਬਾਅਦ ਫੋਰ ਟੂ ਫਾਈਵ ਆਵਰਸ ਜਿਹੜੇ ਹੈ ਇਹ ਲੜਕੀ ਮਿਹਨਤ ਕਰ ਰਹੀ ਸੀ। ਇਹ ਉਹਦੀ ਮਿਹਨਤ ਦਾ ਹੀ ਨਤੀਜਾ ਹੈ।
ਤਾਂ ਕਿੰਨੀ ਖੁਸ਼ੀ ਹੈ ਇਸ ਚੀਜ਼ ਦੀ?
ਬਹੁਤ ਜ਼ਿਆਦਾ ਖੁਸ਼ੀ ਹੈ।
ਬਹੁਤ ਖੁਸ਼ੀ ਹੈਗੀ ਹੈ। ਤੇ ਸਾਡੇ ਨਾਲ ਮਦਰ ਵੀ ਮੌਜੂਦ ਹੈ। ਕਿੰਨੀ ਕੁ ਖੁਸ਼ੀ ਹੈ ਧੀ ਨੇ ਅੱਜ ਮੁਕਾਮ ਹਾਸਲ ਕੀਤਾ?
ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਮੈਨੂੰ।
ਹੂੰ ਜਦੋਂ ਰਿਜ਼ਲਟ ਆਇਆ, ਕਿਵੇਂ ਦਾ ਲੱਗਿਆ ਤੁਹਾਨੂੰ?
ਹਾਂਜੀ। ਇੰਨੀ ਖੁਸ਼ੀ ਤੁਹਾਰਾ ਮੇਰੇ ਅੱਖਾਂ 'ਚ ਆਂਸੂ ਵਗਣ ਲੱਗ ਗਏ, ਇੰਨੀ ਖੁਸ਼ੀ ਹੋਈ, ਮੇਰੀ ਧੀ ਨੇ ਇੰਨੇ ਜ਼ਿਆਦਾ ਸਾਡਾ ਨਾਮ ਰੋਸ਼ਨ ਕੀਤਾ ਹੈ। ਪਹਿਲੀ ਵਾਰੀ ਸਾਡੇ ਫੈਮਿਲੀ 'ਚ ਮੇਰੀ ਕੁੜੀ ਨੇ ਏਦਾਂ ਰੈਂਕ ਹਾਸਲ ਕੀਤਾ ਹੈ।
ਬਿਲਕੁਲ, ਅਹ ਖੁਸ਼ੀ ਦੇ ਆਂਸੂ ਜਿਹੜੇ ਨੇ ਉਹ ਆਉਂਦੇ ਨੇ, ਕਿਉਂਕਿ ਧੀਆਂ ਜਦੋਂ ਇਹ ਮੁਕਾਮ ਹਾਸਲ ਕਰਦੀਆਂ, ਪਰਿਵਾਰ ਇੱਕ ਜਦੋਂ ਗਰੀਬ ਪਰਿਵਾਰ ਮੁਕਾਮ ਹਾਸਲ ਕਰਦਾ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਇੱਕ ਖੁਸ਼ੀ ਇੱਦਾਂ ਦੀ ਆਉਂਦੀ ਹੈ ਤਾਂ ਖੁਸ਼ੀ ਜ਼ਰੂਰ ਹੁੰਦੀ ਹੈ। ਅੱਜ ਸਾਰਿਆਂ ਨੂੰ ਇਹ ਜਿਹੜੀ ਹੈ ਖੁਸ਼ੀ ਹੈ ਔਰ ਇਹ ਖੁਸ਼ੀ ਦੇ ਆਂਸੂ ਹੈ ਔਰ ਇਹ ਆਉਣੇ ਵੀ ਚਾਹੀਦੇ ਹੈ, ਕਿਉਂਕਿ ਜਦੋਂ ਬੇਟਾ ਮੁਕਾਮ ਹਾਸਲ ਕਰਦਾ ਜਾਂ ਬੇਟੀ ਮੁਕਾਮ ਹਾਸਲ ਕਰਦੀ ਹੈ ਤਾਂ ਫਿਰ ਮਾਣ ਮਹਿਸੂਸ ਹੁੰਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਸਾਡੇ ਨਾਲ ਉਹਨਾਂ ਦੇ ਪਿਤਾ ਵੀ ਮੌਜੂਦ ਨੇ। ਕਿੰਨੀ ਖੁਸ਼ੀ ਹੈ ਜੀ, ਬੇਟੀ ਨੇ ਮੈਰਿਟ ਦੇ ਵਿੱਚ ਨਾਮ ਲੈ ਕੇ ਆਈ ਹੈ, ਕਿੰਨੀ ਖੁਸ਼ੀ ਹੁੰਦੀ ਹੈ?
ਸਰ, ਬਹੁਤ ਖੁਸ਼ੀ ਹੈ। ਪਹਿਲ ਮੈਂ ਪਹਿਲੇ ਵੀ ਕਹਿ ਚੁੱਕਿਆ ਕਿ ਇਹ ਇਹ ਸਭ ਤੋਂ ਜ਼ਿਆਦਾ ਖੁਸ਼ੀ ਮੈਨੂੰ ਸਕੂਲ ਵਾਲੇ ਪਾਸੋਂ ਹੈ। ਉਹਨਾਂ ਮੇਰੀ ਹਰ ਜਗ੍ਹਾ ਹੈਲਪ ਕੀਤੀ ਹੈ, ਖਾਸ ਕਰਕੇ ਗੀਤਾ ਮੈਡਮ ਜੀ ਐਂਡ ਇਹਨਾਂ ਪ੍ਰਿੰਸੀਪਲ ਸਰ ਜੀ। ਇਹਨਾਂ ਨੇ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ, ਕਿਸੇ ਦੀ ਚਿੰਤਾ ਕਰਨ ਵਾਸਤੇ ਨਹੀਂ ਕਿਹਾ। ਜਿਵੇਂ ਤੁਹਾਡੇ ਬੱਚੇ ਉਵੇਂ ਸਾਡੇ ਘਰ ਦੇ ਬੱਚੇ। ਇਹਨਾਂ ਨੇ ਬਹੁਤ ਸਪੋਰਟ ਕੀਤਾ। ਇਹਨਾਂ ਦਾ ਅਸੀਂ ਦੇਣਾ ਨਹੀਂ ਕਦੀ ਮੋੜ ਸਕਦੇ।
ਤਾਂ ਅੱਗੇ ਬੇਟੀ ਗਵਰਨਮੈਂਟ ਟੀਚਰ ਬਣਨਾ ਚਾਹੁੰਦੀ ਹੈ?
ਚਲੋ, ਉਹਨਾਂ ਦਾ ਜੋ ਸੁਪਨਾ ਉਹ ਅਸੀਂ ਪਰਮਾਤਮਾ ਕਰੇ, ਗੋਡ ਬਲੈਸ you and ਉਹ ਜੋ ਚਾਹੁੰਦੇ ਉਹਨਾਂ ਨੂੰ ਪਰਮਾਤਮਾ ਦੀ ਬਖਸ਼ੀ ਪੂਰੀ ਕਰੇ।
ਤਾਂ ਪੂਰੀ ਅੱਗੇ ਵੀ ਸਾਥ ਦਿਓਗੇ ਉਹਨੂੰ?
ਹਾਂਜੀ, ਫੈਮਿਲੀ ਵਾਲੇ ਪਾਸੋਂ ਕਿਸੇ ਦੀ ਕਮੀ ਨਹੀਂ ਹੋਏਗੀ, ਜਿੱਥੇ ਸਹੀ ਉੱਥੇ ਸਪੋਰਟ ਖੜੇ ਨਾਲ।
ਹੂੰ ਤਾਂ ਬਿਲਕੁਲ ਪਰਿਵਾਰ ਦਾ ਕਹਿਣਾ ਹੈਗਾ ਕਿ ਪੂਰੀ ਪੂਰਾ ਸਾਥ ਦੇਣਗੇ ਔਰ ਧੀ ਗਵਰਨਮੈਂਟ ਟੀਚਰ ਬਣਨਾ ਚਾਹੁੰਦੀ ਹੈ।
ਠੀਕ ਹੈ।
ਅਸੀਂ ਵੀ ਆਸ਼ਾ ਕਰਦੇ ਹੈਗੇ ਹਾਂ ਕਿ ਇਹ ਅੱਗੇ ਜਾ ਕੇ ਗਵਰਨਮੈਂਟ ਟੀਚਰ ਬਣੇ ਔਰ ਖੁਸ਼ੀ ਹੈ ਪਰਿਵਾਰ ਨੂੰ, ਖੁਸ਼ੀ ਹੈ ਟੀਚਰ ਨੂੰ, ਖੁਸ਼ੀ ਹੈ ਕਿ ਅੱਜ ਬੇਟੀ ਨੇ ਇਹ ਮੁਕਾਮ ਹਾਸਲ ਕੀਤਾ ਹੈਗਾ। ਕੈਮਰਾ ਪਰਸਨ ਰੋਹਿਤ ਦੇ ਨਾਲ ਸਣੀ ਚੋਪੜਾ, jagbani ਟੀਵੀ, ਫਿਰੋਜ਼ਪੁਰ।